ਨੂੰ ਇਨਾਮ ਵਿੱਚ ਮਿਲਿਆ ਸੋਨਾ ਕਦ ਮਿੱਟੀ ਵਿੱਚ ਮਿਲਿਆ, ਉਹਨੂੰ ਪਤਾ ਵੀ ਨਹੀਂ ਚੱਲਿਆ। ਉਸ ਦੀ ਜ਼ਮੀਰ ਇਸ ਪਾਪ ਦਾ ਬੋਝ ਸਹਿ ਨਾ ਸਕੀ, ਉਹ ਪਾਗਲ ਹੋ ਗਿਆ। ਦੁੱਧ ਦੀ ਸੇਵਾ ਕਰਨ ਵਾਲੇ ਮੋਤੀ ਮਹਿਰਾ ਨੂੰ ਵੀ ਬਖਸ਼ਿਆ ਨਹੀਂ ਗਿਆ। ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀਸ ਕੇ ਸ਼ਹੀਦ ਕੀਤਾ ਗਿਆ। ਚਾਲੀ ਬਾਗੀ ਸਿੰਘ ਗੁਰੂ ਸਾਹਿਬ ਤੋਂ ਬੇਮੁਖ ਹੋ ਕੇ ਪਛਤਾਏ। ਖਦਰਾਨੇ ਦੀ ਲੜਾਈ ਵਿੱਚ ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਮੁਕਤੀ ਪਾਈ। ਅੱਜ ਕੱਲ੍ਹ ਇਹ ਜਗ੍ਹਾ ਮੁਕਤਸਰ ਦੇ ਨਾਮ ਤੋਂ ਜਾਣੀ ਜਾਂਦੀ ਹੈ। ਹੋਰਾਂ ਸਿੰਘਾਂ ਨਾਲ ਮਾਈ ਭਾਗੋ ਵੀ ਗੁਰੂ ਸਾਹਿਬ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲੀ। ਨੰਦੇੜ ਨੂੰ ਉਸਨੇ ਆਪਣਾ ਘਰ ਬਣਾਇਆ ਤੇ ਬੜੀ ਸ਼ਰਧਾ ਨਾਲ ਖਾਲਸੇ ਦੀ ਸੇਵਾ ਕੀਤੀ। ਮਾਤਾ ਸੁੰਦਰੀ ਜੀ ਨੇ ਦਿੱਲੀ ਜਾ ਕੇ ਡੇਰਾ ਲਾਇਆ ਤੇ ਖਾਲਸੇ ਦੀ ਰਾਜਨੀਤਿਕ ਮਸਲਿਆਂ ਦੀ ਵਾਗਡੋਰ ਸੰਭਾਲੀ। ਚਾਰੋਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਨਿਰੰਕਾਰ ਆਪਣੇ ਮਹਿਲਾਂ ਵਿੱਚ ਸੰਭਾਲ ਕੇ ਰੱਖਣਾ ਚਾਹੁੰਦੇ ਸੀ। ਇਸ ਲਈ ਉਹਨਾਂ ਦੀ ਯਾਦ ਵਿੱਚ ਚਮਕੌਰ ਤੇ ਸਰਹੰਦ ਵਿੱਚ ਗੁਰਦੁਆਰੇ ਉਸਾਰੇ ਗਏ। ਗੁਰੂ ਸਾਹਿਬ ਨੇ ਨਵਾਬ ਮਲੇਰਕੋਟਲਾ ਦੀ ਪਵਿੱਤਰ ਸੋਚ ਨੂੰ ਐਸਾ ਆਸ਼ੀਰਵਾਦ ਦਿੱਤਾ ਕਿ ਉਸ ਦਾ ਰਾਜਪਾਟ ਅੱਜ ਵੀ ਕਾਇਮ ਹੈ। ਇੱਥੋਂ ਤੱਕ ਕਿ ਮਲੇਰਕੋਟਲਾ ਦਾ ਹਰ ਮੁਸਲਮਾਨ ਅੱਜ ਵੀ ਗੁਰੂ ਸਾਹਿਬ ਨੂੰ ਮੰਨਦਾ ਹੈ। ਗੜ੍ਹੀ ਦੇ ਮਾਲਕ ਬੁੱਧੂ ਚੰਦ ਦੀ ਨੌਵੀਂ ਪੀੜ੍ਹੀ ਅੱਜ ਵੀ ਚਮਕੌਰ ਸਾਹਿਬ ਦੇ ਆਸ-ਪਾਸ ਬੜੀ ਸ਼ਾਨੋ ਸ਼ੌਕਤ ਨਾਲ ਵਸਦੀ ਹੈ। ਫਿਲਮ ਵਿੱਚ ਦਿਖਾਏ ਗਏ ਗੁਰੂ ਸਾਹਿਬ ਦੇ ਤੀਰ, ਹਥਿਆਰ ਤੇ ਜੰਗੀ ਸਾਮੱਗਰੀ ਬਿਲਕੁਲ ਉਹਨਾਂ ਦੇ ਅਸਲੀ ਹਥਿਆਰਾਂ ਦੀ ਨਕਲ ਹੈ। ਇਹ ਹਥਿਆਰ ਪੀੜ੍ਹੀ ਦਰ ਪੀੜ੍ਹੀ ਗੁਰੂ ਸਾਹਿਬ ਨੂੰ ਪੂਜਣ ਵਾਲਿਆਂ ਕੋਲ ਅੱਜ ਵੀ ਮੌਜੂਦ ਹਨ। ਜਿਸ ਵਕਤ ਗੁਰੂ ਸਾਹਿਬ ਨੂੰ ਦੱਸਿਆ ਗਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਕੇ ਵਜ਼ੀਰ ਖਾਨ ਨੇ ਸ਼ਹੀਦ ਕੀਤਾ ਹੈ, ਉਹਨਾਂ ਨੇ ਹੱਥ ਵਿੱਚ ਫੜਿਆ ਇੱਕ ਤੀਰ ਧਰਤੀ ਤੇ ਮਾਰ ਕੇ ਇੱਕ ਬੂਟਾ ਪੁੱਟ ਕੇ ਕਿਹਾ, ਇਸ ਬੇਰਹਿਮੀ ਮੁਗਲ ਸਲਤਨਤ ਦੇ ਦਿਨ ਹੁਣ ਉਂਗਲਾਂ ਤੇ ਗਿਣੇ ਜਾ ਸਕਦੇ ਹਨ। ਠੀਕ ਇਸੇ ਤਰ੍ਹਾਂ ਹੀ ਹੋਇਆ। ਦੋ ਸੌ ਸਾਲ ਰਾਜ ਕਰਨ ਤੋਂ ਬਾਅਦ ਮੁਗਲ ਸਲਤਨਤ ਅਗਲੇ ਕੁਝ ਸਾਲਾਂ ਵਿੱਚ ਹੀ ਖਤਮ ਹੁੰਦੀ ਗਈ। ਟੋਡਰ ਮੱਲ ਨੇ ਵਜ਼ੀਰ ਖਾਨ ਕੋਲ ਜਾ ਕੇ ਇੱਛਾ ਪ੍ਰਗਟ ਕੀਤੀ ਕਿ ਉਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕਰਨਾ ਚਾਹੁੰਦਾ ਹੈ। ਵਜ਼ੀਰ ਖਾਨ ਨੇ ਉਸ ਨੂੰ ਉਸ ਬੇਸ਼ਕੀਮਤੀ ਜ਼ਮੀਨ ਲੈਣ ਵਾਸਤੇ ਉਸ ਉੱਪਰ ਸੋਨੇ ਦੀਆਂ ਮੋਹਰਾਂ ਵਿਛਾਉਣ ਲਈ ਕਿਹਾ। ਉਸ ਨੇ ਇਹੀ ਕੀਤਾ ਤੇ ਇਸ ਨੇਕ ਕੰਮ ਦੇ ਹੋਣ ਤੋਂ ਬਾਅਦ ਉਸ ਨੂੰ ਸਜ਼ਾਏ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ।